ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ ਭਾਈ ਨਰਾਇਣ ਸਿੰਘ ਚੌੜਾ ਦੇ ਨਾਲ ਜੁੜੀ ਆ। ਥੋੜਾ ਪਿੱਛੇ ਲੈ ਚੱਲਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚਾਰ ਦਸੰਬਰ ਨੂੰ ਜਦੋਂ ਸੁਖਬੀਰ ਬਾਦਲ ਘੰਟਾ ਘਰ ਚੌਂਕ ਦੇ ਬਾਹਰ ਦਰਬਾਰ ਸਾਹਿਬ ਜਦੋਂ ਅੰਦਰ ਆਪਾਂ ਵੜਦੇ ਆ, ਐਂਟਰ ਹੁੰਨੇ ਆ, ਉੱਥੇ ਆਪਣੀ ਜੋ ਜਥੇਦਾਰਾਂ ਨੇ ਉਹਨਾਂ ਨੂੰ ਸੇਵਾ ਲਾਈ ਹੋਈ ਸੀ, ਹੱਥ ਵਿੱਚ ਵਰਸਾ ਭਰ ਕੇ ਨੀਲਾ ਚੋਲਾ ਪਾ ਕੇ ਜਿਹੜਾ ਵੀਲ ਚੇਅਰ ਤੇ ਬੈਠੇ ਸਨ। ਐਨੇ ਦੇ ਵਿੱਚੋਂ ਨਰਾਇਣ ਸਿੰਘ ਚੌੜਾ ਜੋ ਇੱਕ ਖਾੜਕੂ ਆ, ਉਸ ਨਾਲ ਜਿਹੜਾ ਅੰਦਰ ਜਦੋਂ ਆਉਂਦਾ ਹੈਗਾ, ਦਾਖਲ ਹੁੰਦਾ ਹੈਗਾ, ਤਾਂ ਉਹਨਾਂ ਨੇ ਸਾਹਮਣੇ ਜਦੋਂ ਰਿਵਾਲਵਰ ਕੱਢਦਾ ਹੈਗਾ ਤੇ ਐਨ ਦੇ ਵਿੱਚ ਸੇਵਾਦਾਰ ਤੇ ਪੁਲਿਸ ਮੁਲਾਜ਼ਮ ਜੋ ਜਿਹੜੇ ਸੁਖਬੀਰ ਬਾਦਲ ਦੇ ਨਾਲ ਤਾਇਨਾਤ ਸੀ, ਉਹਨਾਂ ਨੇ ਹੱਥ ਫੜ ਲਿਆ, ਉਹਦਾ ਬਾਂਹ ਫੜ ਲਈ, ਜਿਹੜੀ ਇੱਕ ਗੋਲੀ ਚੱਲੀ ਆ, ਗੋਲੀ ਉਹ ਦਰਬਾਰ ਸਾਹਿਬ ਦੀ ਜਿਹੜੀ ਡਿਉਢੀ ਉਹਦੇ ਪਿੱਲਰ ਦੇ ਵਿੱਚ ਜਾ ਕੇ ਲੱਗ ਜਾਂਦੀ ਆ। ਇੰਨੇ 'ਚ ਗ੍ਰਿਫਤਾਰ ਕਰਕੇ ਇਹਨੇ ਪੁਲਿਸ ਨੂੰ ਜਿਹੜਾ ਫੜਾਇਆ ਜਾਂਦਾ ਹੈਗਾ। ਪੁਲਿਸ ਵੱਲੋਂ ਨਰਾਇਣ ਸਿੰਘ ਚੌੜੇ ਨੂੰ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਅਦਾਲਤ ਵੱਲੋਂ ਜਿਹੜਾ ਕਿ ਦਸ ਦਿਨਾਂ ਦਾ ਜਿਹੜਾ ਨਰਾਇਣ ਸਿੰਘ ਚੌੜੇ ਦਾ ਜਿਹੜਾ ਰਿਮਾਂਡ ਮੰਗਿਆ ਜਾਂਦਾ ਗਾ, ਪਰ ਅਦਾਲਤ ਵੱਲੋਂ ਜਿਹੜਾ ਨਰਾਇਣ ਸਿੰਘ ਚੌੜੇ ਦਾ ਜਿਹੜਾ ਤਿੰਨ ਦਿਨ ਦਾ ਰਿਮਾਂਡ ਦਿੱਤਾ ਜਾਂਦਾ ਗਾ। ਅੱਜ ਤਿੰਨ ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਜਿਹੜਾ ਦੁਬਾਰੇ ਨਰਾਇਣ ਸਿੰਘ ਚੌੜੇ ਨੂੰ ਫਿਰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਾ ਤੇ ਅਦਾਲਤ ਵੱਲੋਂ ਜਿਹੜਾ ਅਦਾਲਤ ਦੇ ਵਿੱਚ ਜਿਹੜੇ ਸਰਕਾਰੀ ਵਕੀਲ ਆ ਅਤੇ ਪੁਲਿਸ ਮੁਲਾਜ਼ਮਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਤਿੰਨ ਦਿਨ ਦਾ ਰਿਮਾਂਡ ਦੇ ਵਿੱਚ ਬਹੁਤ ਕੁਝ ਹਾਸਲ ਕੀਤਾ ਗਾ ਤੇ ਇੱਕ ਨਰਾਇਣ ਸਿੰਘ ਚੌੜੇ ਦੇ ਨਾਲ ਜੱਜ ਸਾਹਿਬ ਨੂੰ ਦੱਸਿਆ ਗਾ ਕਿ ਨਰਾਇਣ ਸਿੰਘ ਚੌੜੇ ਵੱਲੋਂ ਲਖਮੀਰਪੁਰ ਖੀਰੀ ਦੇ ਵਿੱਚ ਕੁਝ ਜਿਹੜੇ ਨੇ ਹਥਿਆਰ ਲੁਕੋ ਕੇ ਰੱਖੇ ਹੋਏ ਨੇ, ਉਹ ਮੰਨਿਆ ਗਾ, ਇਸ ਤੋਂ ਜਿਹੜੇ ਉਹ ਰਿਕਵਰ ਕਰਾਉਣੇ ਨੇ ਕਿ ਇਸ ਨੂੰ ਲੈ ਕੇ ਜਿਹੜਾ ਹੈਗਾ ਅਦਾਲਤ ਵੱਲੋਂ ਜਿਹੜਾ ਤਿੰਨ ਦਿਨਾਂ ਦਾ ਹੋਰ ਜਿਹੜਾ ਰਿਮਾਂਡ ਦੇ ਦਿੱਤਾ ਗਾ। ਨਾਲ ਹੀ ਪੁਲਿਸ ਨੇ ਇਹ ਵੀ ਉੱਥੇ ਅਦਾਲਤ ਦੇ ਵਿੱਚ ਕਿਹਾ ਗਾ ਕਿ ਜਿਹੜਾ ਨਰਾਇਣ ਸਿੰਘ ਚੌੜਾ ਉਹਦੇ ਉੱਤੇ ਜਿਹੜੇ ਕਰੀਬ ਇਕੱਤੀ ਕੇਸ ਜਿਹੜੇ ਚੱਲਦੇ ਨੇ ਤੇ ਜਦੋਂ ਇਹ ਸਾਰਾ ਕੁਝ ਹੋਣ ਤੋਂ ਬਾਅਦ ਅਦਾਲਤ ਵੱਲੋਂ ਦੁਬਾਰਾ ਹੁਣ ਭਾਈ ਨਰਾਇਣ ਸਿੰਘ ਚੌੜੇ ਦਾ ਜਿਹੜਾ ਤਿੰਨ ਦਿਨਾਂ ਦਾ ਜਿਹੜਾ ਹੋਰ ਰਿਮਾਂਡ ਦੇ ਦਿੱਤਾ ਗਾ। ਇਹ ਤਾਂ ਆਉਣ ਵਾਲਾ ਦੱਸੂਗਾ ਸਮਾਂ ਕੀ ਕੀ ਉਹਦੇ ਕੋਲੋਂ ਬਰਾਮਦ ਹੁੰਦਾ ਗਾ, ਕੀ ਜਿਹੜਾ ਹੈਗਾ ਇਹ ਜਿਹੜੀ ਪੁਲਿਸ ਆ ਉਹ ਝੂਠ ਬੋਲ ਰਹੀ ਹੈ ਜਾਂ ਸੱਚ ਬੋਲ ਰਹੀ ਆ। ਪਰ ਦੂਜੇ ਪਾਸੇ ਦੱਸੀਏ ਕਿ ਆਪਣਾ ਨਰਾਇਣ ਸਿੰਘ ਚੌੜਾ ਜੋ ਕਿ ਤੁਹਾਨੂੰ ਪਤਾ ਕਿ ਪਿਛਲਾ ਉਹਨਾਂ ਦਾ ਸੰਬੰਧ ਆ ਜਿਹੜਾ ਖਾੜਕੂਵਾਦ ਨਾਲ ਰਿਹਾ, ਪਰ ਦੂਸਰੇ ਪਾਸੇ ਜਸਪਾਲ ਸਿੰਘ ਮੰਝਪੁਰ ਉਹਨਾਂ ਦੇ ਵਕੀਲ ਨੇ ਤੇ ਉਹਨਾਂ ਨੇ ਕਿਹਾ ਕਿ ਕੋਈ ਇਹਨਾਂ ਤੇ ਹੁਣ ਇਸ ਟਾਈਮ ਕੋਈ ਵੀ ਜਿਹੜਾ ਕੇਸ ਨਹੀਂ ਚੱਲ ਰਿਹਾ। ਉਹਨਾਂ ਨੇ ਇਕੱਤੀ ਕੇਸਾਂ ਦੀ ਗੱਲ ਕਰੀ ਆ, ਉਹਨਾਂ ਨੂੰ ਵੀ ਜਿਹੜਾ ਕੰਡਮ ਕੀਤਾ ਗਾ। ਉਹਨਾਂ ਨੇ ਕਿਹਾ ਗਾ ਕਿ ਇਹਨਾਂ ਦੇ ਕੇਸਾਂ ਦੇ ਵਿੱਚੋਂ ਬਹੁਤੇ ਸਾਰੇ ਝੂਠੇ ਕੇਸ ਸੀ ਜਿਹੜੇ ਪਾਏ ਗਏ ਸੀ, ਜਿਹੜਾ ਹੁਣ ਭਾਈ ਨਰਾਇਣ ਸਿੰਘ ਚੌੜਾ ਜਿਹੜਾ ਸਾਰੇ ਕੇਸਾਂ ਦੇ ਵਿੱਚੋਂ ਬਰੀ ਹੋ ਚੁੱਕਿਆ ਗਾ। ਹੁਣ ਤੁਹਾਨੂੰ ਜਿਹੜਾ ਭਾਈ ਜਸਪਾਲ ਸਿੰਘ ਮੰਝਪੁਰ ਨੇ ਵਕੀਲ ਨੇ ਜੋ ਨਰਾਇਣ ਸਿੰਘ ਚੌੜੇ ਦੇ ਸੁਣਾਉਣੇ, ਤੁਹਾਨੂੰ ਕੀ ਕਹਿੰਦੇ ਆ?
ਅੱਜ ਭਾਈ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ, ਜਿੱਥੇ ਪੁਲਿਸ ਨੇ ਦਸ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਜਿਹੜੇ 'ਚ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਲਖਮੀ ਲਖੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰਾਇਣ ਸਿੰਘ ਨੇ ਕੀਤੀ ਆ ਕੱਲ ਰਾਤ ਵੀ ਉੱਥੇ ਕੋਈ ਹਥਿਆਰ ਮੈਂ ਲੁਕੋਏ ਆ, ਉਹ ਰਿਕਵਰ ਕਰਾਉਣੇ ਆ, ਇਸ ਕਰਕੇ ਸਾਨੂੰ ਦਸ ਦਿਨ ਦਾ ਰਿਮਾਂਡ ਮੰਗੋ ਮ- ਮੰਗਿਆ ਉਹਨਾਂ ਨੇ। ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸ ਸੀ ਗੱਲ ਕੀਤੀ ਵੀ ਹਾਰਡਕੋਰ ਕ੍ਰਿਮੀਨਲ ਆ ਜੀ, ਹੈਬਚੁਅਲ ਅਫੈਂਡਰ ਆ, ਇਹਦੇ ਤੇ ਇਕੱਤੀ ਕੇਸ ਰਹੇ ਆ, ਜਦ ਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰਾਇਣ ਸਿੰਘ ਚੌੜਾ ਇੱਕ ਪੜ੍ਹਿਆ ਲਿਖਿਆ ਡਬਲ ਐਮਏ ਵਿਅਕਤੀ ਆ, ਇਹਦੇ ਤੇ ਜਿੰਨੇ ਵੀ ਕੇਸ ਅੱਜ ਤੱਕ ਪਏ ਆ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ। ਤੇ ਜਿਹੜੀ ਡਿਸਕਲੋਜ਼ਰ ਵੀ ਆ, ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ, ਕਿਉਂਕਿ ਲਖ- ਅਹ ਨਰਾਇਣ ਸਿੰਘ ਕਦੋਂ ਗਏ ਯੂਪੀ ਦੇ ਵਿੱਚ ਇਹ ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ। ਤੇ ਉਹਨਾਂ ਦੇ ਫਿਰ ਘਰ ਦੀ ਵੀ ਚੈਕਿੰਗ ਕੀਤੀ ਗਈ ਸੀ, ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀ, ਉੱਥੋਂ ਸਾਰਾ ਸਮਾਨ ਲਿਆ, ਉਹ ਸਾਰੇ ਲੈਪਟਾਪ, ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ। ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ ਚ ਨੌਂ ਐਮ ਐਮ ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ ਤੋ ਉਹਨੇ ਕਿਹਦਾ ਤਾਂ ਕੀ ਆ, ਉਹ ਤਾਂ ਪੁਲਿਸ ਦੱਸੂਗੀ ਨਾ, ਪ੍ਰੋਸੀਕਿਊਸ਼ਨ ਕੇਸ ਆ।
ਕਿਹਦਾ ਜੀ ਉਹ?
ਸੋ ਉਹਨਾਂ ਨੂੰ ਤਿੰਨ ਦਿਨ ਦਾ ਰਿਮਾਂਡ ਜਿਹੜਾ ਮਿਲਿਆ ਹੈਗਾ। ਹਾਂ, ਤੇ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕਰਨਗੇ।
ਇਹ ਤੁਸੀਂ ਜਸਪਾਲ ਸਿੰਘ ਮੰਝ ਮੰਝਪੁਰਾ ਜਿਹੜਾ ਨਰਾਇਣ ਸਿੰਘ ਚੌੜਾ ਦੇ ਜਿਹੜੇ ਵਕੀਲ ਨੇ, ਤੇ ਅ, ਪੁਲਿਸ ਨੇ ਇਹ ਕਹਿ ਕੇ ਜਿਹੜਾ ਰਿਮਾਂਡ ਤਿੰਨ ਦਿਨਾਂ ਦਾ ਹੋਰ ਲਿਆ ਕਿ ਲਖੀਮਪੁਰ ਖੀਰੀ ਦੇ ਵਿੱਚ ਨਰਾਇਣ ਸਿੰਘ ਚੌੜਾ ਨੇ ਜਿਹੜਾ ਹਥਿਆਰ ਲੁਕੋਏ ਹੋਏ ਨੇ, ਜਿਹੜਾ ਇੱਕ ਨੌਂ ਐਮ ਐਮ ਦਾ ਜਿਹੜਾ ਇੱਕ ਜੋ ਰਿਵਾਲਵਰ ਮਿਲਿਆਗਾ, ਉਹ ਰਿਕਵਰ ਪੁਲਿਸ ਨੇ ਕਰ ਲਿਆਗਾ। ਹੁਣ ਤੁਸੀਂ ਇ- ਇਸ ਖਬਰ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਅਸਲ ਕਹਾਣੀ ਕੀ ਆ, ਕਿ ਤੁਸੀਂ ਕੀ ਚਾਹੁੰਦੇ ਹੋ, ਕਿ ਤੁਸੀਂ ਕੀ ਜਿਹੜਾ ਇਸ ਮੰਨਦੇ ਹੋ ਕਿ ਜਿਹੜੀ ਕਹਾਣੀ ਆ ਇਹ ਸੱਚੀ ਆ ਜਾਂ ਫਿਰ ਪੁਲਿਸ ਵੱਲੋਂ ਇੱਕ ਆਪਾਂ ਦੇਖਦੇ ਹਾਂ ਕਿ ਕਈ ਵਾਰੀ ਪੁਲਿਸ ਪੁਲਿਸ ਕਈ ਕੇਸਾਂ ਦੇ ਵਿੱਚ ਨਾ ਇੱਕ ਕਹਾਣੀ ਘੜ ਲੈਂਦੀ ਹੈ, ਕਹਾਣੀ ਬਣਾ ਲੈਂਦੀ ਆ। ਫਿਰ ਉਹ ਕਹਾਣੀ ਜਿਸ ਤਰ੍ਹਾਂ ਆਪਾਂ ਫਿਲਮਾਂ ਦੇਖਦੇ ਹਾਂ, ਫਿਲਮਾਂ ਦੇ ਤੌਰ ਤੇ ਜਿਹੜੀ ਕਹਾਣੀ ਘੜੀ ਜਾਂਦੀ ਆ, ਕਿਤੇ ਇਹ ਤਾਂ ਨਹੀਂ ਹੋ ਰਿਹਾ ਗਾ ਜਾਂ ਫਿਰ ਲਖਮੀਰਪੁਰ ਖੀਰੀ ਦੇ ਵਿੱਚ ਜੇਕਰ ਇਹ ਸੱਚਮੁੱਚ ਹੀ ਜਿਹੜਾ ਨਰਾਇਣ ਸਿੰਘ ਚੌੜਾ ਵੱਲੋਂ ਕੋਈ ਹਥਿਆਰ ਲੁਕੋਏ ਗਏ ਨੇ ਜਾਂ ਉਹਨਾਂ ਤੋਂ ਰਿਕਵਰ ਹੁੰਦੇ ਨੇ, ਇਹ ਤਾਂ ਆਉਣ ਵਾਲਾ ਜਿਹੜਾ ਅਗਲੀ ਤਰੀਕ ਹੈ ਜਿਹੜੀ ਹੁਣ ਗਿਆਰਾਂ ਗਿਆਰਾਂ ਨੂੰ ਜਿਹੜਾ ਪੇਸ਼ ਕਰਨਾਗਾ, ਤੇ ਉਦੋਂ ਤੱਕ ਤੁਸੀਂ ਬਣੇ ਰਹੋ PUNJABI VIRSA TV ਦੇ ਨਾਲ ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।